Ludhiana ਦੇ ਵਿੱਚੋਂ ਵਿੱਚ ਵਹਿ ਰਿਹਾ ਬੁੱਢਾ ਦਰਿਆ, ਜੋ ਅੱਜ ਕੱਲ੍ਹ ਗੰਦੇ ਨਾਲੇ ਦੇ ਨਾਮ ਦੇ ਨਾਲ ਜਾਂਦਾ ਜਾਣਿਆ ਜਾਂਦਾ ਹੈ, ਤਾਂ ਵਲੀਪੁਰ ਕਲਾਂ ਦੇ ਵਿੱਚ ਸਤਲੁਜ ਦਰਿਆ ਅਤੇ ਬੁੱਢਾ ਨਾਲਾ ਇਕੱਠੇ ਹੁੰਦੇ ਨੇ ਤਾਂ ਉੱਥੇ ਦਾ ਦ੍ਰਿਸ਼ ਜਿਹੜਾ ਦੇਖ ਕੇ ਰੋਂਗਟੇ ਖੜੇ ਕਰ ਦਿੰਦੇ ਨੇ। ਤਾਂ ਵਲੀਪੁਰ ਕਲਾਂ ਦੇ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ। ਇਸ ਦੇ ਨਾਲ ਨਾਲ ਹੋਰ ਕਈ ਬਿਮਾਰੀਆਂ ਨੇ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੀਆਂ ਕਿ ਬਿਮਾਰੀਆਂ ਫੈਲ ਰਹੀਆਂ ਨੇ। ਜੇਕਰ ਮਾਲਵਾ ਬੈਲਟ ਦੀ ਗੱਲ ਕਰੀਏ ਤਾਂ ਸਤਲੁਜ ਦਰਿਆ ਦਾ ਪਾਣੀ ਲੋਕ ਪੀਂਦੇ ਨੇ, ਤਾਂ ਸਤਲੁਜ ਦਰਿਆ ਦਾ ਪਾਣੀ ਵੀ ਬੁੱਢੇ ਨਾਲੇ ਦੇ ਨਾਲ ਗੰਦਾ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਕਾਲੇ ਪਾਣੀ ਦਾ Morcha ਖੋਲ੍ਹਿਆ ਗਿਆ ਸੀ। ਤਾਂ ਵੱਡਾ ਇਕੱਠ ਰੱਖਿਆ ਗਿਆ ਹੈ Ludhiana ਵੇਰਕਾ ਮਿਲਕ ਪਲਾਂਟ ਦੇ ਸਾਹਮਣੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਕਿਸਾਨ ਆਗੂ ਪਹੁੰਚੇ ਹੋਏ ਨੇ, ਤਾਂ ਆਮ ਲੋਕ ਵੀ ਘਰਾਂ ਚੋਂ ਨਿਕਲ ਕੇ ਪਹੁੰਚੇ ਹੋਏ ਨੇ। ਤਾਂ ਦੂਜੇ ਪਾਸੇ ਤੁਹਾਨੂੰ ਲੋਕਾਂ ਦੀ ਵੀ ਤਸਵੀਰਾਂ ਦਿਖਾਵਾਂਗੇ। ਵੱਡੀ ਗਿਣਤੀ ਦੇ ਵਿੱਚ ਲੋਕ ਕਾਲੇ ਮੋਰਚੇ ਦੇ ਵਿੱਚ ਸ਼ਾਮਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵਿਸ਼ਾਲ ਮਾਰਚ ਹੈ ਉਹ ਕੱਢਿਆ ਜਾਣਾ ਹੈ। Ludhiana ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਭਾਈਵਾਲਾ ਚੌਂਕ ਤੱਕ ਜਿਹੜਾ ਕਿ ਵਿਸ਼ਾਲ ਮਾਰਚ ਹੈ ਉਹ ਕੱਢਿਆ ਜਾਣਾ ਹੈ। ਤਾਂ ਮਕਸਦ ਇੱਕੋ ਇੱਕ ਹੈ ਕਿ ਪੰਜਾਬ ਦੇ ਉਤਲੇ ਪਾਣੀ ਨੂੰ ਬਚਾਇਆ ਜਾਵੇ। ਪੰਜਾਬ ਦੀ ਜੇਕਰ ਪਾਣੀਆਂ ਦੀ ਗੱਲ ਕਰੀਏ ਤਾਂ ਲਗਾਤਾਰ ਪਾਣੀ, ਧਰਤੀ ਹੇਠਲਾ ਪਾਣੀ ਲਗਾਤਾਰ ਘਟਦਾ ਜਾ ਰਿਹਾ, ਜਿਸ ਨੂੰ ਬਚਾਉਣ ਦੇ ਲਈ ਸਰਕਾਰਾਂ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਪਰ ਜੇਕਰ ਪੰਜਾਬ ਦੇ ਉਤਲੇ ਪਾਣੀਆਂ ਦੀ ਗੱਲ ਕਰੀਏ, ਦਰਿਆਈ ਦਰਿਆਵਾਂ ਦੇ ਪਾਣੀਆਂ ਦੀ ਗੱਲ ਕਰੀਏ, ਤਾਂ ਦਰਿਆਵਾਂ ਦੇ ਪਾਣੀ ਲਗਾਤਾਰ ਪ੍ਰਦੂਸ਼ਣ ਹੁੰਦੇ ਹੋਏ ਨਜ਼ਰ ਆ ਰਹੇ ਹੈ। ਕਹਿਣ ਨੂੰ ਤਾਂ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਉਹ ਪੰਜ ਦਰਿਆਵਾਂ ਦਾ ਪਾਣੀ ਹੈ ਜੋ ਹੁਣ ਪੀਣ ਲਾਇਕ ਨਹੀਂ ਰਿਹਾ। ਕੋਈ ਸਮਾਂ ਹੁੰਦਾ ਸੀ ਲੋਕ ਨਲਕਿਆਂ ਦਾ ਪਾਣੀ ਪੀਂਦੇ ਸੀਗੇ, ਖੂਹਾਂ ਦਾ ਪਾਣੀ ਪੀਂਦੇ ਸੀਗੇ, ਪਰ ਅੱਜ ਸਮਾਂ ਇਹ ਆ ਚੁੱਕਿਆ ਕਿ ਦਰਿਆ ਦੇ ਪਾਣੀ ਨੂੰ ਦੇਖ ਕੇ ਵੀ ਰੋਂਗਟੇ ਖੜੇ ਹੋ ਜਾਂਦੇ ਨੇ। ਵਲੀਪੁਰ ਕਲਾਂ ਜਿੱਥੇ ਸਤਲੁਜ ਦਰਿਆ ਤੇ ਬੁੱਢਾ ਨਾਲਾ ਇਕੱਠੇ ਇਕੱਠੇ ਹੁੰਦੇ ਨੇ, ਉਸ ਜਗ੍ਹਾ ਦਾ ਦ੍ਰਿਸ਼ ਹੈ ਉਹ ਦੇਖ ਕੇ ਰੋਂਗਟੇ ਇੱਕ ਵਾਰ ਖੜੇ ਕਰ ਦਿੰਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਪਾਣੀ ਨੂੰ ਪ੍ਰਦੂਸ਼ਣ ਕੀਤਾ ਜਾ ਰਿਹਾ। ਤਾਂ ਉਸ ਨੂੰ ਲੈ ਕੇ ਹੁਣ ਲੋਕ ਜਿਹੜੇ ਨੇ ਜਾਗ ਚੁੱਕੇ ਹੋਏ ਨੇ। ਤਾਂ ਅੱਜ ਵਿਸ਼ਾਲ Morcha ਵਿਸ਼ਾਲ ਮੋਰਚੇ ਦੀ ਕਾਲ ਦਿੱਤੀ ਗਈ ਸੀ, ਤਾਂ ਉਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣੇ ਦੀਆਂ। ਤਾਂ ਪੰਜਾਬ ਦੇ ਵਿੱਚ ਹੁਣ ਪਾਣੀਆਂ ਨੂੰ ਪ੍ਰਦੂਸ਼ਣ ਕਰਨ ਤੋਂ ਬਚਾਉਣ ਦੇ ਲਈ ਇੱਕ Morcha ਸ਼ੁਰੂ ਹੋਇਆ ਹੈ। ਤਾਂ ਦੇਖਣਾ ਹੋਵੇਗਾ ਇਸ ਮੋਰਚੇ ਦਾ ਅਸਰ ਹੈ ਉਹ ਕਿੰਨਾ ਕੁ ਪ੍ਰਸ਼ਾਸਨ ਦੇ ਉੱਤੇ ਜਾਂ ਫਿਰ ਸਰਕਾਰਾਂ ਦੇ ਉੱਤੇ ਹੁੰਦਾ ਹੋਇਆ ਨਜ਼ਰ ਆਵੇਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਕਿਆ ਹੀ ਜੋ ਬੁੱਢਾ ਦਰਿਆ ਇੱਕ ਸਮਾਂ ਹੁੰਦਾ ਸੀ ਹੁਣ ਗੰਦੇ ਨਾਲੇ ਦਾ ਰੂਪ ਧਾਰ ਚੁੱਕਿਆ ਹੋਇਆ, ਤਾਂ ਲਗਾਤਾਰ ਹੁਣ ਸਰਕਾਰਾਂ ਵੀ ਕੋਸ਼ਿਸ਼ ਕਰ ਰਹੀਆਂ ਨੇ। ਤਾਂ ਕਿਹਾ ਜਾ ਰਿਹਾ ਕਿ ਬਹੁਤ ਜਲਦ ਬੁੱਢੇ ਨਾਲੇ ਨੂੰ ਵਾਪਸ ਬੁੱਢਾ ਦਰਿਆ ਬਣਾਇਆ ਜਾਵੇਗਾ। ਤਾਂ ਜਿੱਥੇ ਲੋਕ ਦਰਿਆਵਾਂ ਦਾ ਪਾਣੀ ਪੀ ਕੇ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਤਾਂ ਹੁਣ ਦੇਖਣਾ ਹੋਵੇਗਾ, ਜੇਕਰ ਗੰਦੇ ਨਾਲੇ ਦਾ ਪਾਣੀ ਸਾਫ਼ ਹੁੰਦਾ ਤਾਂ ਲੋਕ ਆਪਣੀ ਜ਼ਿੰਦਗੀ ਜਿਹੜੀ ਨੇ ਉਹ ਫਿਰ ਇੱਕ ਵਾਰ ਸ਼ੁਰੂ ਕਰਦੇ। ਕਿ ਸ਼ੁਰੂ ਤਾਂ ਕਹਿ ਰਹੇ ਆ ਕਿ ਲੋਕ ਮਰਨ ਕੰਢੇ ਪਏ ਹੋਏ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗਾ, ਕਿਉਂਕਿ ਵਲੀਪੁਰ ਕਲਾਂ ਦੇ ਵਿੱਚ ਜਾ ਕੇ ਜੇਕਰ ਦੇਖੀਏ ਤਾਂ ਅਸੀਂ ਇੱਕ ਰਿਪੋਰਟ ਵੀ ਸਾਂਝੀ ਕੀਤੀ ਸੀ ਤੁਹਾਡੇ ਨਾਲ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੈਂਸਰ, ਕਾਲਾ ਪੀਲੀਆ ਤੋਂ ਇਲਾਵਾ ਹੋਰ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।